ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਕੋਟਲਾ, ਕੋਟਲਾ ਮੇਹਰ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਤੋਂ ਦੋਸਤੋ ਤੋਕੜ ਵਹਿੜ ਵਿਖਾਉਣੀ ਤੁਹਾਨੂੰ ਬਹੁਤ ਚੰਗੀ, ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਬਾਕੀ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਮੇਰਾ ਨੰਬਰ 9592626951 ਇਹ ਤੇ ਕਨੈਕਟ ਕਰ ਸਕਦੇ ਆ। ਤੇ ਬਾਕੀ ਦੋਸਤੋ ਵੱਛੀਆਂ ਵਾਲਾ ਮੁੱਲ ਆਊਗਾ, ਕੋਈ ਮੁੱਲ ਨਹੀਂ ਬਾਹਲਾ ਗਾ। ਤੇ ਸਾਰੀ ਡਿਟੇਲ ਬਾਈ ਤੋਂ ਲੈ ਲੈਣੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਦੱਸ ਦੇ ਬਈ।
ਨਾਮ ਮਮਣਾ, ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ, ਨੰਬਰ ਵੀ ਬੋਲ ਦੇ ਬਈ।
7347233825।
ਇੱਕ ਵਾਰੀ ਹੋਰ ਬੋਲ ਦੇ।
7347233825।
ਠੀਕ ਆ, ਆਪਣਾ ਤੋਕੜ ਵਹਿੜਾਂ ਦਾ ਹੀ ਕੰਮ ਆ ਹਨਾ?
ਤੋਕੜ ਵਹਿੜਾਂ ਦਾ ਕੰਮ ਆਪਣਾ।
ਆਉਂਦੀਆਂ ਰਹਿੰਦੀਆਂ ਆਪਣੇ ਕੋਲੇ?
ਹਾਂ ਹਾਂ ਹਾਂ।
ਠੀਕ ਆ, ਤੇ ਜਿਹੜੀ ਆਪਣੀ ਆਹ ਵਹਿੜ ਆਪਣੀ ਕਿੰਨਵਾਂ ਸੂਆ ਸੂਈ ਵੀ ਆ?
ਇਹ ਦੂਜਾ ਵੀਰੇ, ਇਹ ਟੀਕੇ ਭਰਾਏ ਆਪਾਂ 15 ਤਰੀਕ ਦੇ।
ਆਪ ਹੱਥੀਂ ਭਰਾਏ ਆ?
ਹੱਥੀਂ ਭਰਾਏ ਵੇ ਆ।
ਠੀਕ ਆ।
8 ਕਿਲੋ ਦੁੱਧ ਆ, 7 ਕਿਲੋ ਦੀ ਗਾਰੰਟੀ ਤੇ ਵਹਿੜ ਕੋਈ ਲੈ ਲਵੇ।
7 ਕਿਲੋ ਜਾਣੀ ਕਿ ਵੀ ਮਿਣ ਕੇ ਆਪਦਾ ਦੋ ਟਾਈਮ ਤਿੰਨ ਟਾਈਮ ਇੱਥੇ ਤਸੱਲੀ ਕਰ ਲਿਆ।
ਹਾਂ ਹਾਂ, ਤੇ ਫੈਟ ਇਹਦੀ 5 5 5 ਆਉਂਦੀ ਹੈ।
ਠੀਕ ਆ, ਫੈਟ ਫਿਰ ਤਾਂ ਬਹੁਤ ਆ ਹਨਾ?
ਵਾਧੂ ਫੈਟ ਤੇ ਬਾਈ ਗਾਰੰਟੀ ਬਾਈ ਜਮਾਂ।
ਉਹ ਠੰਡੀ ਸੀਲ ਆ? ਦੇਖ ਸਕਦੇ ਦੋਸਤੋ ਜੈਲੀ ਆ, ਤੋਰ ਕੇ ਦਿਖਾ ਦੇ। ਥਣ ਬਹੁਤ ਸੋਹਣਾ ਗਾ ਦੋਸਤੋ, ਨੋਕ ਵਾਲਾ ਥਣ ਆ ਦੋਸਤੋ। ਚਵਾਈ ਚੂਈ ਦੀ ਜਮਾਂ ਪੋਲੀ ਮਣੀ?
ਜਮਾਂ ਚਵਾਈ ਵੀਰੇ ਯਾਦ ਭਾਰੇ ਥੱਲੇ ਵੀ।
ਠੀਕ ਆ, ਦੇਖ ਸਕਦੇ ਚਾਰੇ ਥਣ ਗੈਪ ਚ ਨਿਖੜਵੇਂ, ਕੱਦ ਕਾਠ ਠੀਕ ਆ। ਕ੍ਰੋਸ ਪਾਣਾ, ਗਰਮੀ ਨਹੀਂ ਦੋਸਤੋ ਬਾਹਲੀ ਮਨਾਉਂਦੀ ਗੀ, ਗਾਂ ਗਰਮੀਆਂ 'ਚ ਵਧੀਆ ਰਹੂਗੀ। ਬਾਕੀ ਬਾਈ ਦਾ ਟੀਕਾ ਭਰਾਇਆ ਵਾ, ਠੰਡ ਹੈਗੀ ਆ ਦੋਸਤੋ, ਤੇ ਕਰਮ ਵਾਲੀ ਹੋ ਸਕਦਾ ਵੀ ਇਹ ਟੀਕੇ ਤੇ ਹੀ ਰਹਿ ਜਾਵੇ। ਦੇਖ ਸਕਦੇ ਦੋਸਤੋ ਮਿਲਕ ਵੇਨ ਪੂਰੀ ਸਟਰੋਂਗ ਚੰਗੀ ਆ ਤੇ ਰੰਗਬਾਜ਼ ਬਹੁਤ ਚੰਗਾ ਗਾ। ਗਾਂ ਗਰਮੀਆਂ 'ਚ ਵੀ ਦੋਸਤੋ ਤੋਹਫਾ ਹੀ ਆ ਤੁਹਾਡੇ ਲਈ। ਤੇ ਬਾਕੀ ਇਹਦਾ ਮੁੱਲ ਬਾਈ ਜਮਾਂ ਜਾਇਜ਼ ਕਰੂਗਾ। ਤੇ ਮਣੀ ਵੀ ਕੀ ਮੁੱਲ ਕਰਨਾ ਇਹਦਾ?
ਮੁੱਲ ਆਪਾਂ 18,000 ਕਰਦੇ ਆ, 17 ਦੀ ਦੇ ਦਿਆਂਗੇ।
ਠੀਕ ਆ, ਜਮਾਂ ਦੋਸਤੋ 17 ਚੋਂ ਵੀ 500 ਬਾਈਆਂ ਦਾ ਛੋੜ ਕਰ ਦਾਂਗੇ ਜਮਾਂ ਦੋਸਤੋ।
17 ਦੇ ਵਿੱਚੋਂ 500 ਰੁਪਏ ਛੋੜ ਕਰ ਦਿਆਂ।
ਵੱਛੀਆਂ ਨਾਲੋਂ ਵੀ ਦੋਸਤੋ ਸਸਤੇ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਣੀ। ਬਾਕੀ 7 ਕਿਲੋ ਦੁੱਧ ਆ, ਬਾਈ ਨੇ ਦੱਸਿਆ ਦੋਸਤੋ ਵੀ ਜਾਣੀ ਕਿ 7 ਕਿਲੋ ਤੁਸੀਂ ਇੱਥੇ ਜੋਗ ਸਕਦੇ ਬਾਈ ਦੇ ਘਰੇ, 8 ਕਿਲੋ ਦੁੱਧ ਬਾਈਆਂ ਦਾ ਵੀ ਹੈਗਾ। ਆਪਾਂ ਚਾਹੋਗੇ ਵੀਡੀਓ 'ਚ ਬਾਈਆਂ ਦਾ ਕਿਲੋ ਦੁੱਧ ਘੱਟ ਹੀ ਦੱਸਿਆ ਦੋਸਤੋ। ਤੇ ਬਹੁਤ ਚੰਗੀ ਵਹਿੜ ਆ, ਜਿੰਨੀ ਵੀ ਹੋ ਸਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।